ਹਾਂਜੀ, ਮੈਂ ਫਿਰ ਜੀ ਇੱਕ ਵਾਰੀ ਜੈ ਗੁਰੂਦੇਵ, ਧੰਨ ਗੁਰੂਦੇਵ। ਇਹ ਜੀ ਮੈਂ ਸੁਖਵਿੰਦਰ ਉਰਫ ਲੈਂਬਰ ਬੋਲਦਾ। ਮੈਂ ਇੱਥੇ Himachal Pardesh, ਡਿਸਟ੍ਰਿਕਟ ਊਨਾ, ਕਾਂਗੜਾ, ਦੇਹਰਾ ਡਿਸਟ੍ਰਿਕਟ 'ਚ ਆਇਆ ਹੋਇਆ। ਇਹ ਜੋ ਕਿ ਮੇਰੇ ਸੱਸ ਸਹੁਰਾ ਆ, ਇਹ ਮੇਰੇ ਸੱਸ ਸਹੁਰਾ ਜੋ ਹੈ ਨਾ, ਸਹੁਰਾ ਜੀ ਮੇਰੇ ਇੱਥੇ ਦਰਿਆ ਦੇ ਥੱਲੇ ਨੂੰ ਜਾਂਦੇ ਸੀਗੇ। ਉੱਥੇ ਇਹਨਾਂ ਨੂੰ ਇਹ ਚੀਜ਼ ਇੱਕ ਮਤਲਬ ਤੈਰਦੀ ਹੋਈ ਨਜ਼ਰ ਆਈ ਭਈ ਕੁਛ ਆ ਰਿਹਾ ਤੈਰਦਾ ਦਰਿਆ ਦੇ ਉੱਪਰ। ਤੇ ਦਰਿਆ ਦੇ ਉੱਤੇ ਜਿਹੜੇ ਤੈਰਦੇ ਨਜ਼ਰ ਆਏ ਆ ਤੇ ਇਹਨਾਂ ਨੇ ਉਹਨੂੰ ਦੇਖਿਆ ਵੀ ਕੋਈ ਚੀਜ਼ ਆ ਰਹੀ ਹੈ ਕੀ, ਇਹਨਾਂ ਨੇ ਫੜ ਲਿਆ ਪੱਥਰ। ਕਿਸ਼ਤੀ ਸੀਗੀ ਇਹਨਾਂ ਦੀ ਉੱਥੇ ਡੁੱਬੀ ਉਹ, ਕਿਸ਼ਤੀ ਡੁੱਬੀ ਹੋਈ ਸੀ ਤੇ ਇਹ ਕਿਸ਼ਤੀ ਲੱਭ ਰਹੇ ਸੀ। ਜਿਸ ਲਈ ਇਹਨਾਂ ਦੇ ਹੱਥ ਇਹ ਲੱਗੀ ਤੇ ਇਹ ਵੀ ਤੈਰਦੀ ਸੀ। ਫੇਰ ਮੇਰੇ ਸਹੁਰਾ ਜੀ ਨੂੰ ਇਹ ਜਿਹੜੇ ਚੀਜ਼ ਚੱਕੀ, ਇਹ ਘੱਟੋ ਘੱਟ ਇਹਦਾ ਵਜ਼ਨ 5 ਕਿੱਲੋ ਆ ਤੇ ਇਹ ਤੈਰਦੀ ਸੀ, ਇਹਨਾਂ ਨੇ ਚੱਕ ਲਈ। ਜਿੱਦਾਂ ਹੀ ਚੱਕੀ ਤੇ ਨਾਲ ਹੀ ਕਿਸ਼ਤੀ ਵੀ ਮੇਰੇ ਸਹੁਰੇ ਦੀ ਮਿਲ ਗਈ। ਤੇ ਇਹ ਦੋਨੇ ਚੀਜ਼ਾਂ ਜਿਹੜੇ ਹੋਈਆਂ, ਬੜੀ ਖੁਸ਼ ਹੋਏ। ਇਹ ਫਿਰ ਲਿਆ ਕੇ ਇਹਨਾਂ ਨੇ ਇੱਥੇ ਆਪਣੇ ਘਰ ਰੱਖ ਲਈ ਇੱਕ ਟੱਬ 'ਚ ਪਾ ਕੇ। ਮੇਰੀ ਸੱਸ ਜੀ, ਮੇਰੇ ਸਹੁਰਾ ਜੀ, ਚਲੋ ਇਹ ਇਹਨਾਂ ਨੂੰ ਧੂਪ ਬੱਤੀ ਕਰਨ ਲੱਗ ਪਏ ਤੇ ਪੱਥਰ ਤੈਰਦਾ। ਤੇ ਜਿਹੜੇ ਤੈਰਦਾ ਇਹਨਾਂ ਨੂੰ ਪਤਾ ਲੱਗਾ ਤੇ ਫਿਰ ਮੈਂ ਅੱਜ ਤਰੀਕ 8 ਨੂੰ, 7 ਨੂੰ ਇੱਥੇ ਆਇਆ। ਅੱਜ 6 ਹੈ, 6 ਤਰੀਕ। 6 ਤਰੀਕ ਨੂੰ ਜਦੋਂ ਮੈਂ ਇੱਧਰ ਆਇਆ ਤੇ ਮੇਰੀ ਨਜ਼ਰ ਉੱਧਰ ਗਈ। ਮੈਂ ਕਿਹਾ, "ਉਹ ਕੀ ਮੰਮੀ ਜੀ ਰੱਖਿਆ ਹੈ?" ਉਹ ਕਹਿੰਦੇ, "ਇਹਨਾਂ ਨੂੰ ਇੱਕ ਪੱਥਰ ਜਿਹਾ ਮਿਲਿਆ ਸੀ, ਉਹ ਤੈਰਦਾ ਆ ਤੇ ਅਸੀਂ ਉੱਥੇ ਰੱਖਿਆ ਸੀ, ਧੂਪ ਬੱਤੀ ਕਰਦੇ ਸੀ।" ਤੇ ਜਿਸ ਵੇਲੇ ਇਹ ਚੀਜ਼ ਦਾ ਮੈਨੂੰ ਪਤਾ ਲੱਗਾ, ਮੈਂ ਕਿਹਾ ਵੀ ਤੁਸੀਂ ਇਹ ਕੀ, ਤੁਹਾਨੂੰ ਕੀ ਮਿਲ ਗਿਆ? ਇਹ ਤਾਂ ਸਾਡੇ ਬਾਬਾ ਜੀ ਦੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਰਹਿਮਤ ਆ ਤੇ ਇਸ ਲਈ ਇਹ Pathri ਆ, ਤੁਸੀਂ ਇਹ ਮੈਨੂੰ ਦੇ ਦਿਓ। ਇਹਨਾਂ ਨੇ ਕੋਈ ਵੀ ਲਾਲਚ ਜਾਂ ਕਿਸੇ ਚੀਜ਼ ਦੇ ਨਾਲ ਕਰਕੇ ਇਹਨਾਂ ਨੇ ਕੁਛ ਨਹੀਂ ਮੈਨੂੰ ਕਿਹਾ, ਕਹਿੰਦੇ ਲੈ ਜਾਓ, ਕੋਈ ਗੱਲ ਨਹੀਂ। ਤੇ ਇਹਨਾਂ ਨੇ ਸਾਨੂੰ ਦਿੱਤੀ। ਮੈਂ ਤਾਂ ਇਹੀ ਦੁਆ ਕਰਦਾ ਕਿ ਇਹਨਾਂ ਨੂੰ ਰੱਬ ਜ਼ਿਆਦਾ ਤੋਂ ਜ਼ਿਆਦਾ ਦੇਵੇ ਔਰ ਮੇਰੀ ਦੁਆ ਹੀ ਇਹ ਹੈ ਕਿ ਇਹਨਾਂ ਦੇ ਜੋ ਵੀ ਆ ਕਸ਼ਟ ਦੂਰ ਕਰ ਦੇਵੇ। ਬਾਬਾ ਜੀ ਨੇ ਦਰਸ਼ਨ ਇਹਨਾਂ ਨੂੰ ਦਿੱਤੇ ਪਹਿਲਾਂ, ਇਸ ਚੀਜ਼ ਨੂੰ ਮੈਂ ਅੱਜ ਸਲਵਾੜੇ ਮਹੱਲੇ ਲੈ ਕੇ ਜਾ ਰਿਹਾ। ਮੈਂ ਇੱਥੇ ਹਿਮਾਚਲ ਡੇਰਾ ਗੋਪੀਪੁਰ ਆਪਣੇ ਸਹੁਰਿਆਂ ਦੇ ਘਰ ਆਇਆ ਸੀ। ਮੇਰੇ ਸਹੁਰਾ ਜੀ ਜੋ ਹੈ, ਇਹਨਾਂ ਦੇ ਨਾਲ ਹੀ ਥੱਲੇ ਦਰਿਆ ਇੱਕ ਪੈਂਦਾ, ਬਿਆਸ ਦਰਿਆ, ਉਹਦੇ ਵਿੱਚ ਇਹ ਥੱਲੇ ਗਏ ਤੇ ਇਹਨਾਂ ਨੂੰ ਇਹ ਚੀਜ਼ ਇੱਕ Pathri ਮਤਲਬ ਤੈਰਦੀ ਨਜ਼ਰ ਆਈ। ਇਹਨਾਂ ਨੇ ਚੱਕੀ ਤੇ ਚੱਕਣ ਤੋਂ ਬਾਅਦ ਇਹ ਉੱਪਰ ਲੈ ਆਏ ਆਪਣੇ ਘਰ। ਇਹ ਹੁਣ ਕੋਈ 15 ਜਾਂ 20 ਲੀਟਰ ਪਾਣੀ ਦੇ ਵਿੱਚ ਮੈਂ ਟੱਬ ਦੇ ਵਿੱਚ ਇਹਨੂੰ ਪਾਇਆ। ਟੱਬ ਦੇ ਵਿੱਚ ਪਾਉਣ ਤੋਂ ਬਾਅਦ ਇਹ ਤੈਰਨ ਲੱਗ ਪਈ। ਇਹਨਾਂ ਨੂੰ ਪਤਾ ਸੀ ਤੈਰਦੀ ਆ। ਇਹਨਾਂ ਨੇ ਇੱਕ ਛੋਟੇ ਜਿਹੇ ਟੱਬ ਦੇ ਵਿੱਚ ਉੱਥੇ ਰੱਖੀ ਹੋਈ ਸੀ, ਉਹ ਦੇਖੋ ਛੋਟੇ ਜਿਹੇ ਟੱਬ 'ਚ, ਇਹਦੇ ਵਿੱਚ ਰੱਖੀ ਹੋਈ ਸੀ, ਇਹਦੇ ਵਿੱਚ ਰੱਖੀ ਹੋਈ ਸੀ ਤੇ ਇਹਦੇ ਵਿੱਚ ਵੀ ਤੈਰਦੀ ਸੀ। ਇੱਥੇ ਮੇਰੇ ਸੱਸ ਸਹੁਰਾ ਧੂਪ ਬੱਤੀ ਕਰਦੇ ਸੀ ਤੇ ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਇਹ ਤਾਂ ਤੈਰਦੀ ਆ। ਮੈਂ ਕਿਹਾ ਤੁਹਾਨੂੰ ਇਸ ਚੀਜ਼ ਬਾਰੇ ਨਹੀਂ ਜਾਣਕਾਰੀ, ਸਾਡੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਹ ਕਰਿਸ਼ਮੇ ਹੈਗੇ ਆ ਤੇ ਲੋਕ ਮੰਨਦੇ ਨਹੀਂ, ਪਰ ਮੈਂ ਅੱਖੀਂ ਜੋ ਦੇਖਿਆ ਔਰ ਦੇਖਦਾ ਪਿਆ, ਮੈਨੂੰ ਬਹੁਤ ਮਤਲਬ ਆਈ ਕਿ ਇਹ 5 ਕਿੱਲੋ ਦਾ ਪੱਥਰ ਹੈ, ਘੱਟੋ ਘੱਟ 5 ਕਿੱਲੋ ਦਾ। ਤੇ ਇਸ ਵੇਲੇ ਇਹ ਤੈਰਦਾ ਪਿਆ ਤੇ ਮੈਂ ਇਹਨੂੰ ਆਪਣੇ ਸਹੁਰੇ ਦੇ ਘਰੋਂ, ਸਹੁਰਿਆਂ ਦੇ ਘਰੋਂ, ਡੇਰਾ ਗੋਪੀਪੁਰ ਤੋਂ ਲਿਜਾ ਕੇ ਹੁਸ਼ਿਆਰਪੁਰ ਮਹੱਲਾ ਸਰਵਾੜਾ ਸ਼੍ਰੀ ਗੁਰੂ ਰਵਿਦਾਸ ਮੰਦਿਰ 'ਚ ਇਹਦੀ ਸਥਾਪਨਾ ਕਰਨੀ ਆ। ਜਿਸ ਵੀ ਸੰਗਤ ਨੂੰ ਖੁਸ਼ ਇਹਦੇ ਦਰਸ਼ਨ ਕਰਨੇ ਉਹ ਆ ਸਕਦੀ ਆ। ਤੇ ਜੋ ਵੀ ਹੈ ਇਸ ਗਰੀਬਾਂ ਦਾ ਬਸ ਭਲਾ ਕਰੇ ਮਾਲਕ। ਮੈਂ ਇਹਨਾਂ ਦੇ ਕੋਲੋਂ, ਮੈਨੂੰ ਇਹਨਾਂ ਨੇ ਬੜੀ ਆਸਾਨੀ ਨਾਲ ਦੇ ਦਿੱਤੀ ਆ, ਕੋਈ ਇਹਨਾਂ ਦੀ ਮੰਗ ਨਹੀਂ। ਇਹਨਾਂ ਨੇ ਕਿਹਾ ਤੁਸੀਂ ਲੈ ਜਾਓ ਇਹਦੀ।
ਹਾਂਜੀ ਬਾਬਾ ਜੀ, ਤੁਸੀਂ ਇੱਥੇ ਆ ਜਾਓ।
ਜੈ ਗੁਰੂਦੇਵ।
ਮੰਮੀ ਆਇਓ ਤੁਸੀਂ ਵੀ।
ਹਾਂਜੀ, ਮੈਂ ਜੀ ਤੁਹਾਡੀ ਇਹ ਜਿਹੜੀ ਹੁਣ ਥੋੜ੍ਹੀ ਦੇਰ ਪਹਿਲਾਂ Pathri ਦੀ ਗੱਲ ਕੀਤੀ ਸੀ, ਤਰਦੀ ਹੈ ਬਾਬਾ ਜੀ ਦੀ, ਮੈਂ ਇਹਨੂੰ ਬੜੀ ਇਹਨਾਂ ਦੇ ਮਤਲਬ ਦਿਲੋਂ ਮੈਂ ਇਹਨਾਂ ਦੇ ਕੋਲੋਂ ਮੰਗ ਕੀਤੀ, ਇਹਨਾਂ ਨੇ ਨਾ ਨਹੀਂ ਕੀਤੀ, ਮੈਂ ਇਹਨੂੰ ਲੈ ਕੇ ਆ ਰਿਹਾ। ਇਹਨਾਂ ਨੇ ਬੜੇ ਖੁਸ਼ ਹੋ ਕੇ ਸਾਨੂੰ ਇਹ Pathri ਸਾਡੇ ਮੇਰੇ ਹਵਾਲੇ ਕੀਤੀ ਹੈ ਕਿ ਤੁਸੀਂ ਇਹਨਾਂ ਦੀ ਜਿਹੜੀ ਸਹੀ ਜਗ੍ਹਾ ਹੈ ਉੱਥੇ ਦਿਓ, ਲੋਕਾਂ ਦੇ ਦਰਸ਼ਨ ਕਰਾਓ, ਲੋਕਾਂ ਦਾ ਬੇੜਾ ਪਾਰ ਹੋਵੇ। ਔਰ ਇਹਨਾਂ ਨੇ ਬੜੇ ਪਿਆਰ ਦੇ ਨਾਲ ਫੁੱਲ ਔਰ ਆਪਣੇ ਵੱਲੋਂ ਜੋ ਸ਼ਰਧਾ ਰੱਖ ਕੇ ਨਵਾਂ ਤੌਲੀਆ ਦਿੱਤਾ ਇਹਨਾਂ ਨੇ। ਮੈਂ ਹੁਣ ਅਸੀਂ ਇੱਥੋਂ ਤੁਰਨ ਲੱਗੇ ਹਾਂ ਤੇ ਇਹ ਮੈਂ ਲੈ ਕੇ ਆ ਰਿਹਾ। ਬਾਬਾ ਜੀ ਇਹਨਾਂ ਦੀ ਮਨੋਕਾਮਨਾ ਪੂਰੀ ਕਰੇ, ਮੇਰੀ ਤਾਂ ਇਹੀ ਦੁਆ ਹੈ। ਜੈ ਗੁਰੂਦੇਵ, ਧੰਨ ਗੁਰੂਦੇਵ।